ਸਾਡੇ ਜੇ ਪੁਲਿਸ ਵੱਲ ਖੰਨਾ ਦੀ ਜਿਹੜੀ ਮਾੜੇ ਅੰਸਰਾਂ ਦੇ ਖਿਲਾਫ ਮੁਹਿੰਮ ਜਾਰੀ ਰਹਿੰਦੀ ਹੈ ਉਹਦੇ ਵਿੱਚ ਸਾਨੂੰ ਕੱਲ ਵੱਡੀ ਸਫਲਤਾ ਮਿਲੀ ਜਦੋਂ ਦਰਾਹਾ ਥਾਣੇ ਦੀ ਪੁਲਿਸ ਨੂੰ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਸੌਰਵ ਜੰਧਲ ਜੀ ਡੀਐਸਪੀ ਪਾਇਲ ਨikhil ਐਸਐਚਓ ਦਰਾਹਾ ਇੰਸਪੈਕਟਰ ਰੋਹਿਤ ਤੇ ਨਾਨੀ ਟੀਮ ਨੂੰ ਕੱਲ ਇੱਕ ਅੰਤਰਰਾਜੀ ਨਸ਼ਾ ਸਪਲਾਈ ਕਰਨ ਵਾਲਾ ਇੱਕ ਨਸ਼ਾ ਤਸਕਰ ਸਾਡੇ ਕਾਬੂ ਆਇਆ ਜਜਦੋ ਚੋ ਸਾਨੂੰ 5 ਕੁਇੰਟਲ 50 ਕਿਲੋ ਪੁੱਕੀ ਚੂਰਾ ਪੋਸਟ ਬਰਾਮਦ ਹੋਇਆ ਇਹ ਜੀ ਡੀਟੇਲਸ ਮੈਂ ਦੱਸਣਾ ਚਾਹਾਂਗੀ ਜੀ ਸਾਨੂੰ ਕੱਲ ਸਾਡੀ ਜਿਹੜੀ ਦਰਾਹਾ ਦਰਾਹਾ ਥਾਣਾ ਦੀ ਪੁਲਿਸ ਪਾਰਟੀ ਹੈ ਉਹਨਾਂ ਨੂੰ ਨਾਕਾ ਬੰਦੀ ਦੇ ਦੌਰਾਨ ਕਦੋਂ ਚੌਕ अर्ਲੀ ਮਾਰਨਿੰਗ ਇੱਕ ਇਨਪੁਟ ਇਤਲਾ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਵਾਸੀ ਪਿੰਡ ਮਹਿਲਗੰਜ ਜ਼ਿਲ੍ਹਾ ਲਖੀਮਪੁਰ ਯੂਪੀ ਦਾ ਵਿਅਕਤੀ ਹੈ ਜੋ ਟਰੱਕ ਨੰਬਰ ਪੀਬੀ 10 ਐਚਕਿਊ 9215 ਦਾ ਕਲੀਨਰ ਹੈ ਇਹ ਟਰੱਕ ਪਿੰਡ ਗੁਆਣੀ ਸਾਡੇ ਏਰੀਆ ਦਾ ਹੀ ਹੈਗਾ ਜੋ ਇਹ ਜਿਹੜਾ ਟਰੱਕ ਹੈ ਇਹਦੇ ਚ ਭੁੱਕੀ ਚੂਰਾ ਪੋਸਤ ਭਾਰੀ ਮਾਤਰਾ ਚ ਹੈਗਾ ਤੇ ਇਹਨੂੰ ਵੇਚਣ ਲਈ ਇਹ ਆਪਣੇ ਨੈਸ਼ਨਲ ਹਾਈਵੇ ਤੇ ਖੜਾ ਹੈ ਤੇ ਇਸ ਇਨਪੁਟ ਦੇ ਬੇਸ ਤੇ ਦੁਰਾਹਾ ਪੁਲਿਸ ਨੇ ਇੱਕ ਐਫ ਆਈ ਆਰ ਲੌਂਚ ਕੀਤਾ ਐਫ ਆਈ ਆਰ ਨੰਬਰ 09 ਅੰਡਰ 156185 ਐਂਡੀਪੀਐਸ ਐਕਟ ਤੇ ਪਰਚਾ ਦਰਜ ਕਰਕੇ ਅੱਗੇ ਤਮਿਲ ਜਿਹੜੀ ਤਫਤੀਸ਼ ਤਮਿਲ ਚ ਲਿਆਂਦੀ ਗਈ ਡਿਊਰਿੰਗ ਇਨਵੈਸਟੀਗੇਸ਼ਨ ਸਾਡੇ ਡੀਐਸਪੀ ਪਾਇਲ ਇਹਨਾਂ ਦੀ ਨਿਗਰਾਨੀ ਚ ਜਦੋਂ ਟਰੱਕ ਦੀ ਪੂਰੀ ਛਾਨਬੀਨ ਕੀਤੀ ਗਈ ਉਹਦੇ ਚ ਸਾਨੂੰ 5 ਕਵਿੰਟਲ 50 ਕਿਲੋਗ੍ਰਾਮ ਪੁੱਕੀ ਚੂਰਾ ਪੋਸਟ ਬਰਾਮਦ ਹੋਈ ਜੋ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ ਔਰ ਜਿਹੜਾ ਉਹਦਾ ਡਰਾਈਵਰ ਹੈ ਉਹ ਤਾਂ ਮੌਕੇ ਤੇ ਨਹੀਂ ਮਿਲਿਆ ਬਟ ਟੋਰੀ ਉਹਨੂੰ ਅਸੀਂ ਤਫਤੀਸ਼ ਤੇ ਨਾਮਿਨੇਟ ਕਰਾਂਗੇ ਤੇ ਇਸ ਤੋਂ ਪਿੱਛੇ ਵੀ ਜੇ ਕੋਈ ਹੋਰ बिकॉज़ ਇਟਸ ਅ ਵੈਰੀ ਹੈਵੀ ਕੁਆਂਟੀਟੀ ਤਾਂ ਅਸੀਂ ਪਤਾ ਕਰਾਂਗੇ ਵੀ ਇਹਦੇ ਚ ਹੋਰ ਕਿੱਥੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ ਹੁਣ ਤੱਕ ਪ੍ਰੀਲੀਮਿਨਰੀ ਪਤਾ ਲੱਗਿਆ ਕਿ ਜਿਹੜੀ ਪੁੱਕੀ ਹੈ ਇਹ ਪਿੱਛੋਂ ਵੈਸਟ ਬੰਗਾਲ ਤੋਂ ਲੈ ਕੇ ਆਈ ਹੈ ਅੱਗੇ ਕਿੱਥੇ ਕਿੱਥੇ ਸਪਲਾਈ ਕਰਨਾ ਸੀ ਇਹ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਬਟ ਸਿンス ਦ ਰਿਕਵਰੀ ਇਜ਼ ਹਿਊਜ ਸੋ ਅਸੀਂ ਦੇਖਾਂਗੇ ਕਿੱਥੇ ਕਿੱਥੇ ਜਾਣਾ ਸੀ ਤੇ ਪਿੱਛੇ ਨਾਲ ਦੇ ਕੀ ਲਿੰਕ ਹੈ ਇਹਨਾਂ ਦੇ ਪਹਿਲਾਂ ਵੀ ਹੈ ਨਾ ਕਦਮੇ ਸਟਾਈਲ ਨਹੀਂ ਜੀ ਜਿਹੜਾ ਇਹ ਕੁਲਵਿੰਦਰ ਹੈ ਇਹਦੇ ਤੇ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਬਾਕੀ ਲੈਟਸ ਸੀ ਡਰਾਈਵਰ ਨੂੰ ਜਦੋਂ ਅਸੀਂ ਫੜਦੇ ਉਹਦੇ ਤੋਂ ਸ਼ਾਇਦ ਹੋਰ ਕਲੂ ਪਤਾ ਲੱਗਣ ਇਹਨਾਂ ਦਾ ਜੋ ਰਿਮਾਂਡ ਵਗੈਰਾ ਰਿਮਾਂਡ ਜੀ ਅੱਜ ਇਹਨੂੰ ਪੇਸ਼ ਕਰਾਂਗੇ ਤੇ ਲੈਟਸ ਸੀ ਕਿੰਨਾ ਮਿਲਦਾ ਰਿਮਾਂਡ